ਵਿੱਚੋਂ ਤੇ ਜਿਹੜੀਆਂ ਛੋਟੀਆਂ ਰੋਡ ਆ ਉਹਨਾਂ ਦੇ ਵਿੱਚੋਂ ਨਹੀਂ ਲੰਘ ਸਕਦੇ। ਇਹ ਉਸੇ ਸੜਕ ਤੋਂ ਲੰਘਣਗੇ ਜਿੱਥੇ ਜਿਹੜੀ ਸੜਕ ਉਸ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਆ। ਫਿਰ ਇਹਨਾਂ ਦੀ ਸਪੀਡ ਵੀ ਤੁਸੀਂ ਦਸ ਵੀਹ ਕਿਲੋਮੀਟਰ ਪਰ ਆਰ ਤੋਂ ਜ਼ਿਆਦਾ ਸਪੀਡ ਨਹੀਂ ਹੋ ਸਕਦੀ, ਤੇ ਇੱਥੇ ਕਿੰਨੀ ਸਪੀਡ ਸੀਗੀ ਤੁਹਾਨੂੰ ਪਤਾ। ਇਹ ਈਸੀ ਦੀ ਵਾਇਲੇਸ਼ਨ ਆ, ਪਰ ਇਹ ਉਹ ਚੀਜ਼ਾਂ ਨੇ ਜਿਹੜੀਆਂ ਆਮ ਲੋਕਾਂ ਨੂੰ ਪਤਾ ਹੀ ਨਹੀਂ ਗੀਆਂ, ਜਿਹਦੇ ਕਰਕੇ ਜਦੋਂ ਪਰ ਅਸੀਂ ਲੋਕਾਂ ਨੂੰ ਦੱਸਣ ਜਾਂਦੇ ਹਾਂ ਫਿਰ ਆਹ ਜਿਹਾ ਇਹੋ ਜਿਹਾ ਕੁਝ ਵੀ ਹੁੰਦਾ ਜੋ ਮੇਰੇ ਨਾਲ ਜਾਂ ਸਾਡੇ ਨਾਲ ਹੋਇਆ। ਪਰ ਗੱਲ ਆ ਕਿ ਸਾਨੂੰ ਡਟ ਕੇ ਰਹਿਣਾ ਪਊਗਾ। ਸਾਨੂੰ ਜੇ ਅਸੀਂ ਵਾਕਈ ਇਹਨਾਂ ਦੀ ਗੁੰਡਾਗਰਦੀ ਜਿਹੜੀ ਰੋਕਣੀ ਆ ਤਾਂ ਉਹਦੇ ਲਈ ਲੋਕਾਂ ਨੂੰ ਸੜਕਾਂ ਤੇ ਆਉਣਾ ਹੀ ਪਊਗਾ। ਤੇ ਇਹਨਾਂ ਬੱਚਿਆਂ ਦੇ ਲਈ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਡਟ ਕੇ ਖੜਨਾ ਚਾਹੀਦਾ। ਤੇ ਮੇਰੇ ਵੱਲੋਂ ਜੋ ਵੀ ਬੱਚਿਆਂ ਨੂੰ, ਪਰਿਵਾਰ ਨੂੰ ਸਪੋਰਟ ਕਰ ਸਕਦੀ ਹਾਂ, ਜਸ਼ਨ ਇੱਥੇ ਹੈ ਤੇ ਜੋ ਵੀ ਸਾਡੀ ਟੀਮ ਹੈਗੀ ਆ, ਪਰਿਵਾਰ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਤੁਹਾਡੇ ਨਾਲ ਖੜੇ ਆ ਬਿਲਕੁਲ। ਅਸੀਂ ਬੱਚੇ ਤਾਂ ਨਹੀਂ ਵਾਪਸ ਲਿਆ ਸਕਦੇ ਜੋ ਤੁਹਾਡਾ ਨੁਕਸਾਨ ਹੋ ਗਿਆ, ਪਰ ਅਸੀਂ ਉਹਨਾਂ ਦੇ ਇਨਸਾਫ ਦੇ ਲਈ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜ ਜ਼ਰੂਰ ਸਕਦੇ ਹਾਂ। ਸੋ ਅਸੀਂ ਤੁਹਾਡਾ ਦਰਦ ਸਮਝ ਸਕਦੇ ਹਾਂ। ਮਹਿਸੂਸ ਤਾਂ ਆਬਵੀਅਸ ਜੀ ਗੱਲ ਆ ਕਿ ਮਤਲਬ ਉਹ ਤੁਹਾਨੂੰ ਹੀ ਪਤਾ ਆ ਜੋ ਤੁਹਾਡੇ ਨਾਲ ਹੋਈ ਆ। ਜਿਨ੍ਹਾਂ ਦੇ ਚਿਰਾਗ ਚਲੇ ਜਾਂਦੇ ਉਹਨਾਂ ਨੂੰ ਹੀ ਪਤਾ ਹੁੰਦਾ ਆ। ਪਰ ਅਸੀਂ ਤੁਹਾਡੇ ਨਾਲ ਜਿੰਨੇ ਜਿਸ ਤਰੀਕੇ ਨਾਲ ਵੀ ਖੜ ਸਕਦੇ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ। ਮੈਂ ਬਸ ਇਹੀ ਕਹੂੰਗੀ ਕਿ ਇਹ ਤੁਹਾਨੂੰ ਆ ਕੇ ਧਮਕਾ ਕੇ ਜਾਂ ਜਿਸ ਤੇ ਮੈਨੂੰ ਪਤਾ ਤੁਸੀਂ ਨਹੀਂ ਝੁਕੋਗੇ, ਬਸ ਝੁਕਿਓ ਨਾ ਕਿਸੇ ਵੀ ਹਾਲਤ ਦੇ ਵਿੱਚ। ਇਹ ਬਹੁਤ ਹਥਕੰਡੇ ਅਪਣਾਉਂਦੇ ਆ, ਬਹੁਤ ਤਰੀਕੇ ਅਪਣਾਉਂਦੇ ਨੇ, ਕਿਉਂਕਿ ਅੱਜ ਇਹ ਸੱਤ ਮਾਸੂਮ ਗਏ ਆ, ਕੱਲ੍ਹ ਨੂੰ ਪਤਾ ਨਹੀਂ ਇਹ ਹੋਰ ਕਿੰਨਿਆਂ ਦੀਆਂ ਜਾਨਾਂ ਲੈਣ ਨੂੰ ਤਿਆਰ ਬੈਠੇ ਹੋਣਗੇ। ਸੋ ਉਹਨਾਂ ਦੀ ਖਾਤਰ ਸਾਨੂੰ ਡਟਣਾ ਪਊਗਾ ਤਾਂ ਕਿ ਕਿਸੇ ਹੋਰ ਘਰ ਦਾ ਚਿਰਾਗ ਨਾ ਜਾਵੇ, ਕਿਸੇ ਹੋਰ ਘਰ ਦਾ ਦੀਵਾ ਨਾ ਬੁਝੇ। ਸੋ ਇੰਨਾ ਕਹਿੰਦੇ ਹੋਏ ਮੈਂ ਖਿਮਾ ਦੇ ਜਾਚਕ ਹਾਂ, ਬਸ ਜੇ ਮੇਰੇ ਤੋਂ ਕੋਈ ਇਹੋ ਜਿਹਾ ਸ਼ਬਦ ਕੱਢਿਆ ਗਿਆ ਹੋਵੇ, ਪਰ ਮੈਂ ਇਹੀ ਕਹੂੰਗੀ ਕਿ ਸਾਨੂੰ ਡਟਣਾ ਪਊਗਾ, ਸਾਨੂੰ ਡਟੇ ਰਹਿਣਾ ਪਊਗਾ ਜਿਹੋ ਜਿਹੇ ਵੀ ਹਾਲਾਤ ਆ, ਤੇ ਅਸੀਂ ਤੁਹਾਡੇ ਨਾਲ ਹਾਂ ਜੀ।
ਸਿਮਰਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।